ਦੁਨੀਆ ਦੇ ਵਿੱਚ ਤੁਰਨਾ ਪਊਗਾ। ਬਿਲਕੁਲ ਮੈਂ ਸੌ ਪਰਸੈਂਟ ਸਹਿਮਤ ਹਾਂ ਤੇ ਇਹਦੀ ਸਹਿਮਤੀ ਦੀ ਮੋਹਰ ਗੁਰੂ ਨਾਨਕ ਸਾਹਿਬ ਲਾਉਂਦੇ ਨੇ। ਦੁਨੀਆ ਦੇ ਵਿੱਚ ਬੜੇ ਬੜੇ ਪੈਗੰਬਰ ਹੋਏ ਨੇ, ਸਾਰੇ ਸਤਿਕਾਰਯੋਗ ਨੇ। ਤੁਸੀਂ ਉਹਨਾਂ ਦਾ ਵਰਕਿੰਗ ਫੀਲਡ ਦੇਖੋ, ਉਹਨਾਂ ਦਾ ਕੰਮ ਕਰਨ ਦਾ ਦਾਇਰਾ ਦੇਖੋ, ਫਿਰ ਤੁਸੀਂ ਗੁਰੂ ਨਾਨਕ ਸਾਹਿਬ ਦਾ ਪੰਜਾਹ ਹਜ਼ਾਰ ਸੱਠ ਹਜ਼ਾਰ ਕਿਲੋਮੀਟਰ ਦਾ ਦਾਇਰਾ ਦੇਖੋ, ਤੁਹਾਨੂੰ ਸਮਝ ਆ ਜਾਏਗੀ ਕਿ ਜਬ ਲਗ ਦੁਨੀਆ ਰਹੀਐ ਨਾਨਕ, ਕੁਛ ਸੁਣੀਐ ਕਿਛ ਕਹੀਐ। ਉਹ ਕਿੱਥੇ ਜਾ ਕੇ ਕਹਿਣੇ, ਕਿਉਂ ਕਹਿਣੇ, ਉਹਦਾ ਮਕਸਦ ਕੀ ਹੋਊਗਾ, ਇਹ ਗੁਰੂ ਨਾਨਕ ਨੇ ਸਾਨੂੰ ਸਿਖਾਇਆ ਕਿ ਅੱਜ ਦੁਨੀਆ ਦੇ ਤੁਸੀਂ ਜਦੋਂ ਨਕਸ਼ਾ ਬਣਾਓਗੇ ਨਾ, ਦੁਨੀਆ 'ਚ ਅੱਜ ਕਿੰਨੇ ਮੁਲਕ ਉਹ ਬਣ ਗਏ ਜਿਨ੍ਹਾਂ ਦੇ ਉੱਤੇ ਗੁਰੂ ਨਾਨਕ ਸਾਹਿਬ ਦੇ ਚਰਨ ਆਪ ਜਾ ਕੇ ਪਏ ਹੋਏ ਨੇ। ਭਾਵ ਇੱਕ ਮੈਸੇਜ ਕਿਵੇਂ ਦੇਣਾ ਇਹ ਸਾਨੂੰ ਗੁਰੂ ਨਾਨਕ ਸਾਹਿਬ ਸਿਖਾ ਗਏ ਸੀ। ਮੈਂ ਟੂਕ ਮਾਤਰ ਹੀ ਗੱਲਾਂ ਕਰਾਂਗਾ ਕਿਉਂਕਿ ਡਿਟੇਲ ਦਾ ਟਾਈਮ, ਕਿਉਂਕਿ ਤੁਸੀਂ ਮਾਰਚ ਵਿੱਚੋਂ। ਦੂਜੀ ਗੱਲ ਉਸੇ ਭਰਾ ਨੇ ਇਹ ਕਹੀ ਕਿ ਮੈਂ ਰੋਜ਼ ਪੜ੍ਹਦਾ ਤੇ ਮੈਨੂੰ ਹਰ ਵਾਰ ਲੱਗਦਾ ਹੈ ਕਿ ਇਹਦੀ ਗੱਲ, ਇਹਦਾ ਮਤਲਬ ਇਹ ਹੈ, ਕੱਲ੍ਹ ਨਾਲੋਂ ਅੱਜ, ਅੱਜ ਨਾਲੋਂ ਕੱਲ੍ਹ ਮੈਨੂੰ ਕੁਝ ਜ਼ਿਆਦਾ ਉਸੇ ਪੜ੍ਹਾਈ ਤੋਂ ਸਿੱਖਣ ਨੂੰ ਮਿਲਦਾ ਹੈ। ਇਹ ਮੈਂ ਸੌ ਪਰਸੈਂਟ ਸਹਿਮਤ ਹਾਂ। ਗੁਰੂ ਨਾਨਕ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਸਾਨੂੰ ਦੱਸਿਆ, ਸਾਹਿਬ ਮੇਰਾ ਨਿਤ ਨਵਾਂ। ਹੁਣ ਨਿਤ ਨਵਾਂ ਸਾਹਿਬ ਕਿਵੇਂ ਹੋ ਸਕਦਾ? ਸਾਹਿਬ ਤਾਂ ਇੱਕ ਹੈ, ਉਹਨੂੰ ਸਮਝਣ ਦਾ ਤਰੀਕਾ ਨਵਾਂ ਹੋ ਸਕਦਾ ਹੈ ਕਿ ਸਾਨੂੰ ਕਿੰਨਾ ਕੁ ਸਮਝ ਆਇਆ, ਉਹ ਨਵਾਂ ਹੈ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਸਿੱਖਾਂ ਦੇ ਵਿੱਚ ਬਹੁਤ ਅਹਿਮ ਸ਼ਖਸੀਅਤ ਹੋ ਗੁਜ਼ਰੀ ਹੈ ਕਥਾ ਦੇ ਮਾਮਲੇ ਵਿੱਚ, ਸੰਤ ਸਿੰਘ ਜੀ ਮਸਕੀਨ। ਇੱਕ ਵਾਰ ਉਹ ਕਥਾ ਕਰਦੇ, ਤੁਸੀਂ ਵੀ ਸੁਣਿਆ ਹੋਊਗਾ, ਅੱਜ ਵੀ ਉਹਨਾਂ ਦੀ ਹੈਗੀ ਹੈ ਯੂਟਿਊਬ ਤੇ ਦੇਖੀ ਜਾ ਸਕਦੀ ਹੈ ਇਹ ਗੱਲ। ਉਹ ਕਹਿੰਦੇ ਵੀ ਮੈਂ ਬਹੁਤ ਸਾਲ ਪਹਿਲਾਂ ਜਪਜੀ ਸਾਹਿਬ ਦੀ ਵਿਆਖਿਆ ਲਿਖਣੀ ਸ਼ੁਰੂ ਕੀਤੀ। ਮੇਰੇ ਕੁਝ ਸਾਥੀਆਂ ਨੂੰ ਪਤਾ ਸੀ ਕਿ ਮੈਂ ਜਪਜੀ ਸਾਹਿਬ ਦੀ ਵਿਆਖਿਆ ਲਿਖ ਰਿਹਾ। ਉਹਨਾਂ ਸਾਥੀਆਂ ਨੇ ਦੋ ਸਾਲ, ਤਿੰਨ ਸਾਲ, ਚਾਰ ਸਾਲ ਮੈਨੂੰ ਬਾਰ-ਬਾਰ ਪੁੱਛਣਾ ਕਿ ਮਸਕੀਨ ਸਾਹਿਬ, ਤੁਸੀਂ ਉਹ ਜਿਹੜੀ ਕਥਾ ਲਿਖ ਰਹੇ ਸੀ, ਤੁਸੀਂ ਜਿਹੜੀ ਅਰਥ ਲਿਖ ਰਹੇ ਸੀ ਸੱਚੇ ਪਾਤਸ਼ਾਹ ਦੇ ਜਪਜੀ ਸਾਹਿਬ ਦੇ, ਉਹ ਕਿੱਥੇ ਕੁ ਪਹੁੰਚੇ ਨੇ? ਕਹਿੰਦੇ ਕੁਝ ਸਾਲ ਬਾਅਦ ਮੈਂ ਪੂਰੇ ਵੀ ਕਰ ਲਏ।
ਪਰ ਮੈਂ ਉਹ ਛਪਵਾਏ ਨਹੀਂ। ਦਸ ਸਾਲ ਬਾਅਦ ਇਧਰੋਂ ਕਸ਼ਮੀਰ ਵੱਲੋਂ ਕੋਈ ਬੰਦਾ ਆਇਆ, ਉਹ ਕਹਿੰਦਾ, ਮਸਕੀਨ ਸਾਹਿਬ, ਜੇ ਤੁਹਾਡੇ ਕੋਲ ਪੈਸੇ ਘੱਟ ਨੇ ਤਾਂ ਮੈਂ ਸੇਵਾ ਕਰ ਦਿੰਨਾ। ਬੜੇ ਲੋਕਾਂ ਨੇ ਮੈਨੂੰ ਕਿਹਾ ਵੀ ਸਾਨੂੰ ਲਿਖਤੀ ਤੌਰ ਤੇ ਮਿਲ ਜਾਵੇ ਜੇ ਮਸਕੀਨ ਸਾਹਿਬ ਨੇ ਜੋ ਲਿਖਿਆ ਹੈ। ਉਹ ਕਹਿੰਦੇ ਫਿਰ ਮੈਨੂੰ ਬਿਠਾ ਲਿਆ। ਕਹਿੰਦੇ ਜਦੋਂ ਮੈਂ ਸ਼ੁਰੂ ਕੀਤੀ ਸੀ, ਅੱਜ ਇਸ ਗੱਲ ਨੂੰ ਪੈਂਤੀ ਸਾਲ ਹੋ ਗਏ ਜਦੋਂ ਉਹ ਬੋਲ ਰਹੇ ਸੀ, ਅੱਜ ਇਸ ਗੱਲ ਨੂੰ ਪੈਂਤੀ ਸਾਲ ਹੋ ਗਏ, ਪਰ ਮੈਨੂੰ ਜਦੋਂ ਮੈਂ ਚੁੱਕ ਕੇ ਉਹ ਖਰੜਾ ਪੜ੍ਹਦਾ, ਮੈਨੂੰ ਉਹ ਲੱਗਦਾ ਯਾਰ ਮੈਂ ਠੀਕ ਨਹੀਂ ਲਿਖ ਸਕਿਆ, ਕਿਉਂਕਿ ਪੈਂਤੀ ਸਾਲ ਬਾਅਦ ਮੈਨੂੰ ਉਸੇ ਜਪਜੀ ਸਾਹਿਬ ਦੇ ਹੋਰ ਅਰਥ ਸਮਝ ਆਏ ਨੇ ਜੋ ਮੈਂ ਪਹਿਲਾਂ ਨਹੀਂ ਸੀ ਲਿਖੇ। ਸੋ ਉਹਨੂੰ ਮੈਂ ਕਿਹਾ ਵੀ ਇਹ ਮੈਂ ਛਪਵਾਉਣਾ ਹੀ ਨਹੀਂ, ਇਸ ਕਰਕੇ ਮੈਨੂੰ ਬਾਰ-ਬਾਰ ਨਾ ਕਿਹਾ ਕਰੋ, ਕਿਉਂਕਿ ਮੈਂ ਆਪਣੇ ਵਿਚਾਰਾਂ ਨਾਲ ਆਪ ਹੀ ਸਹਿਮਤ ਨਹੀਂ ਹੋ ਰਿਹਾ। ਸੋ ਉਹ ਗੱਲ ਤੁਹਾਡੀ ਬਿਲਕੁਲ ਠੀਕ ਹੈ, ਇਹਦੀ ਮੋਹਰ ਅੱਜ ਤੋਂ ਕਈ ਸਾਲ ਪਹਿਲਾਂ ਮਸਕੀਨ ਸਾਹਿਬ ਲਾ ਗਏ। ਹੁਣ ਆਪਾਂ ਅੱਜ ਦੇ ਗੱਲ ਤੇ ਆਉਂਦੇ ਹਾਂ। ਜੋ ਇੱਕ ਲਫ਼ਜ਼ ਅਸੀਂ ਬੋਲ ਦਿੰਨੇ ਆ, ਉਹਦੇ ਵੀ ਅਰਥ ਵਿੱਚ ਜ਼ਰੂਰ ਜਾਇਆ ਕਰੋ। ਰਾਜ ਬਿਨਾ ਨੈ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਹੁਣ ਇਹ ਤੁਕ ਦੇ ਰੂਪ ਦੇ ਵਿੱਚ ਤਾਂ ਇਧਰੋਂ ਪਾ ਕੇ ਇਧਰੋਂ ਕਰਨ ਵਾਲੀ ਕੱਢਣ ਵਾਲੀ ਗੱਲ ਹੈ, ਜਾਂ ਸਧਾਰਨ ਲਫ਼ਜ਼ ਆਪਾਂ ਕਹਿੰਦੇ ਆ ਵੀ ਜੇ ਰਾਜ ਹੋਏਗਾ ਤਾਂ ਧਰਮ ਚੱਲੇਗਾ, ਇਹ ਵੀ ਠੀਕ ਹੈ। ਪਰ ਮੈਂ ਤੁਹਾਨੂੰ ਇੱਕ ਪ੍ਰੈਕਟੀਕਲ ਉਦਾਹਰਨ ਦਿੰਨਾ ਦੁਨੀਆ ਦੀ। ਅੱਜ ਤੁਸੀਂ ਇੱਕ ਮੁਲਕ ਸੁਣਿਆ ਹੈ ਜਿਹਦਾ ਨਾਂ ਹੈ ਤੁਰਕੀ। ਤੁਰਕੀ ਕਿਸੇ ਵਕਤ ਪੰਜ ਸੌ ਪੈਂਹਠ ਤੋਂ ਲੈ ਕੇ, ਸਦੀ ਦੀ ਮੈਂ ਗੱਲ ਕਰ ਰਿਹਾ, ਚੌਦਾਂ ਸੌ ਤਰਵੰਜਾ ਤੱਕ ਜਿਹੜਾ ਅੱਜ ਤੁਰਕੀ ਹੈ, ਇਸਤੰਬੁਲ ਹੈ, ਉਹ ਰੋਮਨ ਅੰਪਾਇਰ ਦੀ ਰਾਜਧਾਨੀ ਸੀ, ਜਿਹੜੀ ਅੱਜ ਰੋਮ ਦੇ ਵਿੱਚ ਹੈ। ਅੱਜ ਰੋਮਨ ਅੰਪਾਇਰ ਰੋਮ ਤੋਂ ਚੱਲਦੀ ਹੈ, ਪਰ ਉਸ ਵਕਤ ਪੂਰੇ ਨੌ ਸੌ ਸਾਲ, ਨੌ ਸੌ ਸਾਲ ਰੋਮਨ ਅੰਪਾਇਰ ਦਾ ਹੈੱਡਕੁਆਟਰ ਟਰਕੀ ਸੀ। ਇਸੇ ਲਈ ਅੱਜ ਅੱਧਾ ਟਰਕੀ ਯੂਰਪ 'ਚ ਹੈ, ਅੱਧਾ ਟਰਕੀ ਮਿਡਲ ਈਸਟ 'ਚ ਹੈ। ਚੌਦਾਂ ਸੌ ਤਰਵੰਜਾ ਤੱਕ, ਗੁਰੂ ਨਾਨਕ ਸਾਹਿਬ ਦੇ ਜਨਮ ਤੋਂ ਪੰਦਰਾਂ ਸੋਲਾਂ ਸਾਲ ਪਹਿਲਾਂ ਤੱਕ ਟਰਕੀ ਜਿਹੜਾ ਸੀ ਉਹ ਰੋਮਨ ਅੰਪਾਇਰ ਦਾ ਹੈੱਡਕੁਆਟਰ ਸੀ। ਪਰ ਜਿਹੜੀ ਲਹਿਰ ਅਰਬ ਵੱਲੋਂ ਚੱਲੀ, ਸੁਲਤਾਨ ਮਹਿਮਦ ਸ਼ਾਇਦ ਉਹਦਾ ਨਾਮ ਸੀ, ਉਹਨੇ ਜਦੋਂ ਟਰਕੀ ਤੇ ਹਮਲਾ ਕੀਤਾ ਤੇ ਉਹਨੂੰ ਆਪਣੇ ਕਬਜ਼ੇ 'ਚ ਕਰ ਲਿਆ। ਇਹ ਗੱਲ ਚੌਦਾਂ ਸੌ ਤਰਵੰਜਾ ਦੀ ਹੈ। ਚੌਦਾਂ ਸੌ ਤਰਵੰਜਾ ਤੋਂ ਲੈ ਕੇ ਅੱਜ ਛੇ ਸੌ ਸਾਲ ਫਿਰ ਹੋ ਗਏ। ਅੱਜ ਜਾਓ ਟਰਕੀ, ਉੱਥੇ ਅੱਲਾਹੂ ਅਕਬਰ ਹੋ ਰਹੀ ਹੈ। ਰਾਜ ਬਦਲਿਆ, ਧਰਮ ਬਦਲ ਗਿਆ। ਇਹ ਚੀਜ਼ ਦੁਨੀਆ ਦੇ ਇਤਿਹਾਸ ਦੇ ਵਿੱਚ ਨੌ ਸੌ ਸਾਲ ਇੱਕ ਐਡੀ ਵੱਡੀ ਸਲਤਨਤ ਦਾ ਹੈੱਡਕੁਆਟਰ ਰਾਜ ਦੇ ਬਦਲਣ ਨਾਲ ਅੱਜ ਉਹ ਇਸਲਾਮ ਦਾ ਬਹੁਤ ਵੱਡਾ ਕੇਂਦਰ ਹੈ। ਇੱਥੋਂ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿੰਨਾ ਦੁਨੀਆ ਭਰ ਦੀ ਸਟੱਡੀ ਕਰਕੇ ਤੁਹਾਨੂੰ ਇਹ ਵਾਕ ਦਿੱਤਾ, ਰਾਜ ਬਿਨਾ ਨਹਿ ਧਰਮ ਚਲੇ ਹੈ, ਧਰਮ ਬਿਨਾ ਸਭ ਤਲੇ ਬਲੇ। ਹੁਣ ਅੱਜ ਨੇ ਆਪਾਂ ਅੱਜ ਦੇ ਮਾਰਚ ਤੇ, ਅੱਜ ਜਿਹੜਾ ਮਾਰਚ ਸਰਦਾਰ ਮਨਦੀਪ ਸਿੰਘ ਸਿੱਧੂ ਸਾਹਿਬ ਲੈ ਕੇ ਚੱਲ ਰਹੇ ਨੇ, ਉਹਦਾ ਮੇਨ ਜਿਹੜਾ ਇੱਕ ਹੈੱਡ ਹੈ, ਜਿਹੜਾ ਇਹਦਾ ਮਤਲਬ ਕਿ ਵਿਸ਼ਾ ਹੈ, ਉਹ ਹੈ ਅਨੰਦਪੁਰ ਸਾਹਿਬ ਦਾ ਮਤਾ। ਮੈਨੂੰ ਫੇਸਬੁੱਕਾਂ ਤੇ ਵੀ, ਅਦਰਵਾਈਜ਼ ਵੀ ਬੜੇ ਲੋਕਾਂ ਨੇ ਇਹ ਸਵਾਲ ਪਿਛਲੇ ਪੰਜ ਸੱਤ ਦਸ ਦਿਨਾਂ 'ਚ ਪੁੱਛੇ ਨੇ ਕਿ ਤੁਸੀਂ ਖਾਲਿਸਤਾਨੀ ਹੋ, ਤੁਸੀਂ ਕਿਉਂ ਸਪੋਰਟ ਕਰ ਰਹੇ ਹੋ? ਮੈਂ ਬਿਲਕੁਲ ਸਪਸ਼ਟ ਕਰਨਾ ਚਾਹੁੰਦਾ, ਮੇਰੀ ਪਾਰਟੀ ਬਾਰੇ ਕਿਸੇ ਨੂੰ ਕੋਈ ਭੁਲੇਖਾ ਨਹੀਂ ਰਹਿਣਾ ਚਾਹੀਦਾ ਕਿ ਉਹ ਅੱਜ ਵੀ ਖਾਲਿਸਤਾਨੀ ਹੈ। ਪਰ ਅਨੰਦਪੁਰ ਦਾ ਮਤਾ ਖਾਲਿਸਤਾਨ ਦੇ ਰਾਹ ਦੇ ਵਿੱਚ ਬਹੁਤ ਅਹਿਮ ਪੜਾਅ ਹੈ। ਜੇ ਕੋਈ ਸਾਡਾ ਭਰਾ, ਭੈਣ, ਮਾਂ, ਧੀ ਅਨੰਦਪੁਰ ਦੇ ਮਤੇ ਵੱਲ ਨੂੰ ਤੁਰੇਗੀ, ਜਿਸ ਤਰ੍ਹਾਂ ਸਰਦਾਰ ਮਨਦੀਪ ਸਿੰਘ ਤੁਰੇ ਨੇ, ਇਹਨਾਂ ਨੇ ਉਚੇਚਾ ਜ਼ਿਕਰ ਕੀਤਾ ਹੈ ਸਰਦਾਰ ਕਪੂਰ ਸਿੰਘ, ਕਿਉਂਕਿ ਅਨੰਦਪੁਰ ਦਾ ਮਤਾ ਦੋ ਵਾਰ ਲਿਖਿਆ ਗਿਆ ਹੈ। ਇੱਕ ਵਾਰ ਓਰੀਜਨਲੀ ਉੱਨੀ ਸੌ ਬਹੱਤਰ ਤਿਹੱਤਰ ਦੇ ਵਿੱਚ, ਜਿਹੜਾ ਤੁਹਾਡੇ ਅਨੰਦਪੁਰ ਸਾਹਿਬ ਦੀ ਮੀਟਿੰਗ ਦੇ ਵਿੱਚ, ਇਜਲਾਸ ਦੇ ਵਿੱਚ ਕੌਮੀ ਲੀਡਰਾਂ ਨੇ ਪ੍ਰਵਾਨ ਕੀਤਾ ਤੇ ਉਹਦਾ ਨਾਂ ਹੀ ਪੈ ਗਿਆ ਅਨੰਦਪੁਰ ਦਾ ਮਤਾ, ਭਾਵ ਉੱਥੇ ਪਾਸ ਹੋਇਆ ਸੀ।
ਉਹੀ ਮਤਾ ਪੰਜ ਸਾਲ ਬਾਅਦ ਕੁਝ ਲੋਕਾਂ ਨੇ, ਜਿਵੇਂ ਕਿ ਸੁਣਦੇ ਆ, ਸੈਂਟਰ ਨਾਲ ਮਿਲ ਕੇ ਉਹਦੇ ਚੋਂ ਕੁਝ ਮੱਦਾਂ ਕੱਢ ਕੇ ਉਹਨੂੰ ਥੋੜਾ ਜਿਹਾ ਹਲਕਾ ਕਰਤਾ ਤੇ ਉਹਨੂੰ ਅਠੱਤਰ ਵਾਲਾ ਮਤਾ ਛਾਪ ਦਿੱਤਾ। ਅੱਜ ਤਿਹੱਤਰ ਵਾਲਾ ਮਤਾ ਜਿਹੜਾ ਹੈ, ਉਹ ਕਿਤਾਬਾਂ ਵਿੱਚ ਵੀ ਬਹੁਤੇ ਤੌਰ ਤੇ ਨਹੀਂ ਮਿਲਦਾ। ਜੇ ਕੋਈ ਡਾਕੂਮੈਂਟਡ ਕਿਤਾਬ ਹੋਏਗੀ, ਜਿਵੇਂ ਪਿੱਛੇ ਜੇ ਅੱਜ ਕੱਲ੍ਹ ਮੈਂ ਪੜ੍ਹ ਰਿਹਾ, ਪਿੱਛੇ ਜੇ ਇੱਕ ਇੱਕ ਸੌ ਦੋ ਸਾਲ ਦੇ ਡਾਕੂਮੈਂਟਸ ਦੀ ਇੱਕ ਇੱਕ ਕਿਤਾਬ ਸਰਦਾਰ ਜਗਤਾਰ ਸਿੰਘ ਜਰਨਲਿਸਟ ਨੇ ਲਿਖੀ ਹੈ। ਉਹ ਇੱਕ ਸੌ ਦੋ ਸਾਲ ਦੇ ਜੋ ਜੋ ਗੱਲਾਂ ਵਾਪਰੀਆਂ, ਉਹਨਾਂ ਸਾਰਿਆਂ ਦਾ ਡਾਕੂਮੈਂਟਡ ਹਵਾਲਾ ਦਿੰਦੀ ਆ ਕਿਤਾਬ। ਉਹੋ ਜਿਹੀਆਂ ਕਿਤਾਬਾਂ 'ਚ ਸ਼ਾਇਦ ਹੋਵੇ, ਪਰ ਆਮ ਤੌਰ ਤੇ ਪਰ ਮੈਂ ਬਹੁਤ ਮਤਲਬ ਕਿ ਸ਼ੁਕਰਗੁਜ਼ਾਰ ਵੀ ਹਾਂ ਕਿ ਸਰਦਾਰ ਮਨਦੀਪ ਸਿੰਘ ਨੇ ਮਿਹਨਤ ਕਰਕੇ ਉਸ ਅਨੰਦਪੁਰ ਦੇ ਮਤੇ ਦੀ ਕਾਪੀ ਹਰ ਇੱਕ ਦੇ ਹੱਥ ਵਿੱਚ ਫੜਾਉਣ ਦੀ ਮੁਹਿੰਮ ਆਰੰਭ ਕੀਤੀ ਹੈ, ਜਿਹੜਾ ਮਤਾ ਸਿੱਖਾਂ ਦੀ ਭਾਵਨਾ ਨੂੰ ਉੱਨੀ ਸੌ ਬਹੱਤਰ ਦੇ ਵਿੱਚ ਸਿੱਧੇ ਤੌਰ ਤੇ ਪ੍ਰਗਟ ਕਰਦਾ ਹੈ ਕਿ ਜੇ ਅਸੀਂ ਇਸ ਮੁਲਕ 'ਚ ਰਹਿਣਾ ਤਾਂ ਘੱਟੋ ਘੱਟ ਉੱਨੀ ਸੌ ਬਹੱਤਰ ਦੇ ਵਿੱਚ ਜਿਹੜਾ ਮਤਾ ਲਿਖਿਆ ਗਿਆ ਸੀ, ਇਹਦੀਆਂ ਸ਼ਰਤਾਂ ਪੂਰੀਆਂ ਕਰੋਗੇ ਤਾਂ ਅਸੀਂ ਰਹਾਂਗੇ, ਨਹੀਂ ਤਾਂ ਸਾਡੇ ਨਾਲ ਸੰਤਾਲੀ ਵਿੱਚ ਜੋ ਵਿਸ਼ਵਾਸਘਾਤ ਹੋਇਆ, ਅਸੀਂ ਉਹਦੀ ਲੜਾਈ ਵੱਡੀ ਕਰਾਂਗੇ। ਸੋ ਇਹ ਬਹੁਤ ਜ਼ਰੂਰੀ ਹੈ ਕਿ ਅਨੰਦਪੁਰ ਦੇ ਮਤੇ ਨੂੰ ਅੰਡਰਸਟੈਂਡ ਵੀ ਕਰੀਏ ਤੇ ਉਹਦੇ ਤੇ ਜਿਹੜਾ ਵੀ ਬੰਦਾ ਪਹਿਰਾ ਦਿੰਦਾ, ਹੁਣ ਮੈਨੂੰ ਤਾਂ ਮਨਦੀਪ ਸਿੰਘ ਦਿਸ ਰਿਹਾ, ਪਰ ਜੇ ਕੱਲ ਕੋਈ ਹੋਰ ਵੀ ਪਹਿਰਾ ਦਿੰਦਾ, ਸੱਚੇ ਦਿਲੋਂ ਕਹਿੰਦਾ ਕਿ ਮੈਂ ਅਨੰਦਪੁਰ ਦੇ ਮਤੇ ਤੇ ਆਪਣੀ ਨਿਰਣਾਇਕ ਲੜਾਈ ਲੜੂੰਗਾ, ਦੁਨਿਆਵੀ ਸਫਲਤਾ ਉਹਨੂੰ ਕਦੋਂ ਮਿਲਦੀ ਹੈ, ਕਿਹਾ ਜੀ ਮਿਲਦੀ ਹੈ, ਇਹਨੂੰ ਛੱਡ ਕੇ ਉਸ ਸੰਘਰਸ਼ ਦਾ ਅਸੀਂ ਹਮੇਸ਼ਾ ਹੀ ਸਮਰਥਨ ਕਰਾਂਗੇ। ਉਹ ਸਾਡਾ ਫਰਜ਼ ਬਣਦਾ ਹੈ। ਹੁਣ ਆ ਗਈ ਗੱਲ, ਜਿਵੇਂ ਆਪਾਂ ਕਹਿ ਦਿੰਦੇ ਆ ਦੀਪ ਸਿੱਧੂ ਦੀ ਸੋਚ, ਇਹ ਲਫ਼ਜ਼ ਨਾਲ ਮੈਂ ਸਹਿਮਤ ਨਹੀਂ ਆ। ਦੀਪ ਸਿੱਧੂ ਦੀ ਆਪਣੀ ਕੋਈ ਸੋਚ ਨਹੀਂ ਸੀ। ਦੀਪ ਸਿੱਧੂ ਨੂੰ ਗੁਰੂ ਨਾਨਕ ਦੀ ਸੋਚ ਸਮਝਣ ਦਾ ਤਰੀਕਾ ਸੀ ਤੇ ਦੱਸਣ ਦਾ ਤਰੀਕਾ ਸੀ। ਇਹੀ ਗੱਲ ਮੈਂ ਸੰਤ ਜਰਨੈਲ ਸਿੰਘ ਜੀ ਬਾਰੇ ਵੀ ਬੇਨਤੀ ਰੂਪ ਚ ਕਹਿਣਾ ਕਿ ਸੋਚ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਜੀ ਦੀ ਹੈ, ਉਹਨੂੰ ਕਿਹਨੇ ਪੂਰੇ ਤਰੀਕੇ ਨਾਲ ਸਮਝਿਆ ਤੇ ਸਮਝਾਇਆ, ਉਹਨਾਂ ਚੋਂ ਮਹਾਨ ਇੱਕ ਬੰਦਾ ਹੈ ਸੰਦੀਪ ਸਿੰਘ ਦੀਪ ਸਿੱਧੂ, ਜਿਹਦੀਆਂ ਜਿੰਨੀਆਂ ਵੀ ਤੁਹਾਨੂੰ ਵੀਡੀਓਜ਼ ਦੇ ਰੂਪ ਦੇ ਵਿੱਚ ਮਿਲਦੀਆਂ ਨੇ, ਉਹਨਾਂ ਨੂੰ ਸਾਂਭ ਲਓ, ਉਹ ਤੁਹਾਡੀ ਕਿਤਾਬ ਹੈ।
ਜਦੋਂ ਅਸੀਂ ਪੜ੍ਹਦੇ ਸੀ ਜਾਂ ਅੱਜ ਵੀ ਪੜ੍ਹਦੇ ਹਾਂ, ਜਦੋਂ ਕਿਸੇ ਗੱਲ ਤੇ ਸਾਨੂੰ ਮੁਸ਼ਕਲ ਲੱਗਦਾ ਹੈ ਵੀ ਇਹਨੂੰ ਇਹਦਾ ਯਾਰ ਅਸਲੀ ਅਰਥ ਕੀ ਹੈ, ਤਾਂ ਅਸੀਂ ਸਾਰੇ ਫਿਰ ਕੀ ਕਰਦੇ ਹਾਂ? ਪੜ੍ਹੇ ਲਿਖੇ ਡਿਕਸ਼ਨਰੀ ਖੋਲ੍ਹਦੇ ਹਾਂ। ਜੇ ਡਿਕਸ਼ਨਰੀ ਵੀ ਸਾਡਾ ਘਰ ਪੂਰਾ ਨਾ ਕਰੇ, ਫਿਰ ਅਸੀਂ ਐਨਸਾਈਕਲੋਪੀਡੀਆ ਵੱਲ ਜਾਂਦੇ ਹਾਂ, ਮਹਾਨ ਕੋਸ਼ ਵੱਲ ਜਾਂਦੇ ਹਾਂ। ਹੁਣ ਅਸੀਂ ਭਾਈ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਕੱਢ ਕੇ ਬਹਿ ਜਾਂਦੇ ਹਾਂ। ਸੋ ਮੌਜੂਦਾ ਸੰਘਰਸ਼ ਦਾ ਵਿੱਚੋਂ ਜਦੋਂ ਤੁਹਾਨੂੰ ਕੋਈ ਚੀਜ਼ ਸਮਝ ਨਾ ਆਵੇ, ਤਾਂ ਉਹ ਦੀਪ ਸਿੱਧੂ ਦੀ ਕੋਈ ਨਾ ਕੋਈ ਕੈਸਟ ਤੁਹਾਨੂੰ ਉਹਦਾ ਜਵਾਬ ਦੇ ਦੂਗੀ, ਉਹ ਖੋਲ੍ਹ ਕੇ ਬੈਠ ਜਾਇਆ। ਇੰਨਾ ਵੱਡਾ ਮਹਾਨ ਕੋਸ਼, ਮੌਜੂਦਾ ਸਮੇਂ ਦਾ ਪ੍ਰੈਕਟੀਕਲ ਲੜਾਈ ਅਸੀਂ ਜ਼ਰੂਰ ਲੜ ਰਹੇ ਹਾਂ ਤੇ ਲੜੀ ਹੈ ਤੇ ਲੜਾਂਗੇ, ਪਰ ਜਿੰਨੀ ਕੁ ਸਮਝ ਦੀਪ ਸਿੱਧੂ ਨੇ ਅੱਗੇ ਸਮਝਾਈ, ਉਹ ਸਾਡੇ ਲਈ ਐਨਸਾਈਕਲੋਪੀਡੀਅਕ ਮੀਨਿੰਗਜ ਬਣ ਗਏ ਨੇ, ਸਾਡੇ ਲਈ ਮਹਾਨ ਕੋਸ਼ੀ ਅਰਥ ਬਣ ਗਏ ਨੇ ਕਿ ਜਦੋਂ ਸੰਘਰਸ਼ ਦੇ ਦੌਰਾਨ ਕੋਈ ਗੱਲ ਸਮਝ ਨਾ ਆਵੇ ਤਾਂ ਤੁਹਾਨੂੰ ਉਸ ਬੰਦੇ ਦੀ ਗੱਲ ਨੂੰ, ਕਿਤਾਬ ਨੂੰ ਪੜ੍ਹ ਲੈਣਾ, ਸੁਣ ਲੈਣਾ ਚਾਹੀਦਾ ਹੈ ਕਿ ਜਿਹਦੇ ਵਿੱਚ ਉਹ ਅਰਥ ਬਿਲਕੁਲ ਸਪਸ਼ਟ ਰੂਪ ਵਿੱਚ ਤੁਹਾਡੀ ਸਮਝ ਆ ਜਾਣ। ਅਸੀਂ ਜਿਸ ਖੁਦ ਮੁਖਤਿਆਰੀ ਦੀ ਗੱਲ, ਬਫਰ ਸਟੇਟ ਦੀ ਗੱਲ, ਖਾਲਿਸਤਾਨ ਦੀ ਗੱਲ ਲੰਮੇ ਸਮੇਂ ਤੋਂ ਕਰਦੇ ਆ ਰਹੇ ਹਾਂ, ਮੈਨੂੰ ਇਹ ਮੰਨਣ 'ਚ ਕੋਈ ਝਿਜਕ ਨਹੀਂ, ਇੱਕ ਸਮਾਂ ਐਸਾ ਆਇਆ ਕਿ ਸਾਡੇ ਵੱਲ ਨੌਜਵਾਨਾਂ ਦੀ ਤਵੱਕੋ ਘਟੀ। ਉਹ ਚਾਹੁੰਦੇ ਸੀ, ਪਰ ਸਾਡੀ ਸ਼ਾਇਦ ਉਮਰ ਕਹਿ ਲਓ, ਉਹਨਾਂ ਨੂੰ ਭਾਸ਼ਾ ਦਾ ਸੁਮੇਲ ਨਹੀਂ ਹੋ ਰਿਹਾ ਸੀ ਕਿ ਅਸੀਂ ਇਸ ਗੱਲ ਨੂੰ ਕਿਵੇਂ ਸਮਝੀਏ। ਇਸੇ ਕਰਕੇ ਸਾਨੂੰ ਇਲੈਕਸ਼ਨਾਂ ਵਿੱਚ ਵੀ ਬਹੁਤ ਵੱਡਾ ਨੁਕਸਾਨ ਹੋਇਆ। ਪਰ ਉਹ ਸੁਮੇਲ ਦੀਪ ਸਿੱਧੂ ਨੇ ਦਾਦੇ ਤੇ ਪੋਤੇ ਦੀਆਂ ਜਿਹੜੀਆਂ ਗਲਵੱਕੜੀਆਂ ਪਵਾਈਆਂ ਨੇ ਸੰਘਰਸ਼ ਦੇ ਅਸਲੀ ਅਰਥਾਂ ਦੇ ਵਿੱਚ, ਉਹਦੇ ਲਈ ਅਸੀਂ ਹਮੇਸ਼ਾ ਦੀਪ ਦੇ ਰਿਣੀ ਰਹਾਂਗੇ। ਕਿਉਂ? ਗੱਲ ਤਾਂ ਅਸੀਂ ਵੀ ਕਹਿ ਰਹੇ ਸੀ, ਉਹੀ ਲੋਕ ਨਹੀਂ ਸੀ ਸਮਝ ਰਹੇ। ਗੱਲ ਦੀਪ ਨੇ ਵੀ ਕੀਤੀ, ਉਹੀ ਗੱਲ ਲੋਕ ਸਮਝ ਗਏ ਤਾਂ ਉਹ ਸਾਡੇ ਵੱਲ ਆ ਗਏ। ਇਹ ਗੱਲਾਂ ਇਲੈਕਸ਼ਨਾਂ ਵਿੱਚ ਵੀ ਦੇਖੀਆਂ ਗਈਆਂ। ਤੇ ਮੈਂ ਲਾਸਟ ਗੱਲ ਕਹਿਣਾ, ਜਿਹੜੇ ਲੋਕ ਅੱਜ ਸੋਚਦੇ ਨੇ ਕਿ ਦੀਪ ਤੇ ਸਿਮਰਨਜੀਤ ਸਿੰਘ ਮਾਨ ਅੱਡ ਅੱਡ ਸੀ, ਉਹ ਆਪਣੇ ਆਪ ਨੂੰ ਗਲਤ ਕਹਿ ਰਹੇ ਨੇ। ਕਿਵੇਂ? ਜੇ ਦੀਪ ਇੰਨਾ ਸਿਆਣਾ ਸੀ ਜਿਹੜਾ ਕਿ ਉਹ ਸੀ, ਜਿਸ ਨੂੰ ਦੁਨੀਆ ਭਰ ਦੀ ਅਦਰਵਾਈਜ਼ ਵੀ ਨੌਲੇਜ ਸੀ, ਤੇ ਜੋ ਕਿਸਾਨੀ ਅੰਦੋਲਨ ਦੇ ਦੌਰਾਨ ਉਹਨੇ ਆਪਣੇ ਹਾਵ ਭਾਵ ਪ੍ਰਗਟ ਕੀਤੇ, ਉਸ ਤੋਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਉਹ ਬਹੁਤ ਕੁਝ ਜਾਣਦਾ ਹੈ। ਇੰਨਾ ਕੁਝ ਜਾਣਨ ਤੋਂ ਬਾਅਦ ਜਿਹਨੂੰ ਕਿਸੇ ਤਰ੍ਹਾਂ ਦਾ ਕੋਈ ਲੋਭ ਲਾਲਚ ਵੀ ਨਹੀਂ ਹੈ। ਮੈਂ ਆਪਣੀ ਪਾਰਟੀ ਦੀ ਗੱਲ ਕਰਾਂ ਕਿ ਮੇਰੀ ਪਾਰਟੀ ਵਿੱਚ ਮਾਨ ਸਾਹਿਬ ਨੂੰ ਛੱਡ ਕੇ ਕੋਈ ਬੰਦਾ ਇੰਨਾ ਅਮੀਰ ਨਹੀਂ ਹੋਊਗਾ ਜਿਹਦੇ ਕਰਕੇ ਅਸੀਂ ਕਹੀਏ ਕਿ ਦੀਪ ਨੂੰ ਕੋਈ ਲਾਲਚ ਸੀ, ਕਿਉਂਕਿ ਸਾਡੇ ਸਾਰਿਆਂ ਕੋਲ ਜਿੰਨਾ ਸਰਮਾਇਆ ਓਨਾ ਉਹਦੇ ਕੋਲ ਇਕੱਲੇ ਕੋਲ ਸੀ। ਪਰ ਫਿਰ ਵੀ ਜਿਹੜੀ ਪ੍ਰੈਕਟੀਕਲ ਗੱਲ ਹੈ ਉਹ ਇਹ ਹੈ ਕਿ ਸਾਰੀ ਸਮਝ ਤੇ ਤਜਰਬੇ ਤੋਂ ਬਾਅਦ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਇਲੈਕਸ਼ਨ ਦੇ ਵਿੱਚ ਸਪੋਰਟ ਕਰਨ ਉਹ ਆਇਆ। ਉਹਨੂੰ ਲੱਗਿਆ ਕਿ ਜਿਹੜੀਆਂ ਗੱਲਾਂ ਦਾ ਅਰਥ ਮੈਂ ਲੋਕਾਂ ਨੂੰ ਸਮਝਾਉਣਾ ਚਾਹੁੰਦਾ ਉਹਦਾ ਪਲੇਟਫਾਰਮ ਹੈ, ਤੇ ਉਹ ਪਲੇਟਫਾਰਮ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਤੇ ਵੀਡੀਓ ਤੁਹਾਡੇ ਕੋਲ ਨੇ, ਅਮਰਗੜ੍ਹ ਦੀ ਇਲੈਕਸ਼ਨ ਦੀ ਇੱਕ ਇੱਕ ਦਿਨ ਦੀ ਗੱਲ ਤੁਸੀਂ ਸਮਝ ਸਕਦੇ ਹੋ, ਦੇਖ ਸਕਦੇ ਹੋ, ਸੁਣ ਸਕਦੇ ਹੋ, ਆਪਣੇ ਤੌਰ ਤੇ ਉਹਦੇ ਅਰਥ ਵੀ ਲੈ ਸਕਦੇ ਹੋ, ਜਿਹਦੇ ਵਿੱਚ ਉਹਨੇ ਸਾਫ਼ ਕਹਿ ਦਿੱਤਾ ਵੀ ਮੈਨੂੰ ਹੁਣ ਪੂਰਾ ਤਾਂ ਯਾਦ ਨਹੀਂ ਹੋਊਗਾ ਕਿ ਸਿਮਰਨਜੀਤ ਸਿੰਘ ਮਾਨ ਨੇ ਹੱਕ ਲੈ ਕੇ ਦੇਣੇ ਪੰਜਾਬ ਦੇ। ਇਹ ਕੌਣ ਕਹਿ ਰਿਹਾ ਹੈ? ਇਹ ਮੇਰਾ ਛੋਟਾ ਭਰਾ, ਸਾਰਿਆਂ ਦਾ ਸਭ ਤੋਂ ਪਿਆਰਾ ਇਨਸਾਨ ਦੀਪ ਸਿੱਧੂ। ਸੋ ਮੈਂ ਜਿੱਥੇ ਸਰਦਾਰ ਮਨਦੀਪ ਸਿੰਘ ਸਿੱਧੂ ਦਾ ਇੱਥੇ ਆਉਣ ਤੇ ਸਵਾਗਤ ਵੀ ਕਰਦਾ ਆਪਣੀ ਪਾਰਟੀ ਵੱਲੋਂ, ਉੱਥੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਕਰਦਾ ਕਿ ਜਿਹੜਾ ਅੱਜ ਇਹਨਾਂ ਨੇ ਗੁਰੂ ਨਾਨਕ ਸਾਹਿਬ ਦੇ ਪਦ ਚਿੰਨ੍ਹਾਂ ਤੇ ਚੱਲਦਿਆਂ ਹੋਇਆਂ ਦੁਨੀਆ ਵਿੱਚ ਜਾ ਕੇ ਦੁਨੀਆ ਨੂੰ ਉਹਨਾਂ ਦੀ ਅੱਜ ਦੀ ਕੀ ਲੋੜ ਹੈ ਇਹ ਸਮਝਾਉਣ ਦਾ ਉਪਰਾਲਾ ਕੀਤਾ ਹੈ, ਇਹ ਬੜੇ ਸਫਲਤਾਪੂਰਵਕ ਆਪਣੀ ਜ਼ਿੰਦਗੀ ਦੇ ਅਗਲੇ ਪੜਾਵਾਂ ਵਿੱਚ ਵੀ ਇਸ ਤਰ੍ਹਾਂ ਹੀ ਚੱਲਦੇ ਰਹਿਣ, ਐਸੀ ਮੇਰੀ ਅਰਦਾਸ ਹੈ। ਜੇ ਕੋਈ ਗਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਲ ਦੀਆਂ ਗਹਿਰਾਈਆਂ ਤੋਂ ਪ੍ਰੋਫੈਸਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ।